ਗੁਰਾਇਆ ਦੇ ਵਾਰਡ ਨੰਬਰ ਛੇ ਦੀਆਂ ਮਹਿਲਾਵਾਂ ਨੇ ਨੌਰਾ ਨਿਵਾਸ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ, ਜਿਸ ਵਿੱਚ ਗੇਮ, ਡਾਂਸ ਦੇ ਮੁਕਾਬਲੇ ਕਰਵਾਏ ਗਏ। ਮਹਿਲਾਵਾਂ ਅਤੇ ਬੱਚਿਆਂ ਨੇ ਪੂਰੇ ਜੋਸ਼ ਨਾਲ ਇਸ ਵਿੱਚ ਭਾਗ ਲਿਆ। ਪੰਜਾਬ ਦੀ ਰੰਗਲਾ ਪੰਜਾਬ ਰਵਾਇਤ ਨੂੰ ਮੁੜ ਸ਼ੁਰੂ ਕਰਨ ਦਾ ਇਹ ਉੱਤਮ ਉਪਰਾਲਾ ਹੈ, ਜਿਸ ਵਿੱਚ ਮਹਿਲਾਵਾਂ ਨੇ ਆਪਣੇ ਵਿਚਾਰ ਵੀ ਪੇਸ਼ ਕੀਤੇ। ਵਾਰਡ ਨੰਬਰ ਛੇ ਦੇ ਆਮ ਆਦਮੀ ਪਾਰਟੀ ਇੰਚਾਰਜ ਗੁਰਵਿੰਦਰ ਸਿੰਘ ਨੌਰਾ ਅਤੇ ਉਹਨਾਂ ਦੀ ਪਤਨੀ ਅਮਰਜੀਤ ਕੌਰ ਨੌਰਾ ਨੇ ਸਾਰੀਆਂ ਭੈਣਾਂ, ਮਹਿਲਾਵਾਂ, ਬਜ਼ੁਰਗਾਂ ਅਤੇ ਬੱਚਿਆਂ ਦਾ ਤੀਆਂ ਦੇ ਤਿਉਹਾਰ ਨੂੰ ਇਕੱਠੇ ਹੋ ਕੇ ਮਨਾਉਣ ਲਈ ਧੰਨਵਾਦ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਤੀਆਂ ਦੇ ਤਿਉਹਾਰ ਨੂੰ ਸਾਰੇ ਵਾਰਡ ਦੀਆਂ ਮਹਿਲਾਵਾਂ ਅਤੇ ਬਜ਼ੁਰਗਾਂ ਦੇ ਆਸ਼ੀਰਵਾਦਾਂ ਨਾਲ ਆਪਣੀ ਸਮੁੱਚੀ ਟੀਮ ਨਾਲ ਮਿਲ ਕੇ ਹੋਰ ਬਿਹਤਰ ਕਰਨ ਲਈ ਕੋਸ਼ਿਸ਼ ਕਰਦੇ ਰਹਿਣਗੇ। ਸਭ ਨੇ ਇਸ ਫੰਕਸ਼ਨ ਦਾ ਖੂਬ ਆਨੰਦ ਮਾਣਿਆ। ਇਸ ਮੌਕੇ ਵਾਰਡ ਦੀਆਂ ਸਭ ਔਰਤਾਂ, ਮਹਿਲਾਵਾਂ, ਬੱਚੇ, ਬਜ਼ੁਰਗ ਅਤੇ ਇਸ ਤੋਂ ਇਲਾਵਾ ਪ੍ਰਬੰਧਕ ਟੀਮ ਬਲਜੀਤ ਕੌਰ ਨੌਰਾ, ਅਮਰਜੀਤ ਕੌਰ ਨੌਰਾ, ਰੀਚਾ ਟੋਹਨ, ਮੁਕਤੀ ਖੰਨਾ, ਦਿਵਿਆ ਖੰਨਾ, ਸੋਨੀਆ ਕੌਸ਼ਲ ਅਤੇ ਸਮੂਹ ਟੀਮ ਮੈਂਬਰ ਵੀ ਹਾਜ਼ਰ ਰਹੇ। ਇਸ ਮੌਕੇ ਰਿਫਰੈਸ਼ਮੈਂਟ ਦਾ ਖਾਸ ਪ੍ਰਬੰਧ ਕੀਤਾ ਗਿਆ। ਵਾਰਡ ਦੀਆਂ ਸਭ ਮਹਿਲਾਵਾਂ ਨੇ ਨੌਰਾ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਦੀ ਬਦੌਲਤ ਉਹ ਪੁਰਾਣੇ ਸੱਭਿਆਚਾਰ ਨਾਲ ਜੁੜ ਰਹੇ ਹਨ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਰੰਗਲੇ ਪੰਜਾਬ ਦੀ ਰਵਾਇਤ ਹੈ, ਤੀਆਂ ਦਾ ਤਿਉਹਾਰ, ਜਿਹੜੀਆਂ ਸਾਡੀਆਂ ਬੇਟੀਆਂ, ਸਾਡੀਆਂ ਬਹੂਆਂ ਔਰ ਸਾਡੀਆਂ ਮਾਤਾਵਾਂ, ਜਿਹੜੇ ਬਜ਼ੁਰਗ ਆ, ਰਲ ਮਿਲ ਕੇ ਇਹਨਾਂ ਨੇ ਅੱਜ ਮਨਾਇਆ ਔਰ ਜੇ ਰੰਗਲੇ ਪੰਜਾਬ ਦੀ ਜਿਹੜੀ ਰਵਾਇਤ ਹੈ, ਇਹਨੂੰ ਕਾਇਮ ਕੀਤਾ। ਅਸੀਂ ਅੱਗੇ ਵੀ ਇਹੀ ਚਾਹੁੰਦੇ ਆ ਕਿ ਸਾਡੀ ਨਿਊ ਮਾਰਕੀਟ ਦਾ ਸਾਰਾ ਭਾਈਚਾਰਾ, ਜਿੰਨੇ ਪਰਿਵਾਰਕ ਮੈਂਬਰ ਆ, ਇਹ ਤਿਉਹਾਰ ਅੱਗੇ ਤੋਂ ਵੱਧ ਚੜ੍ਹ ਕੇ ਮਨਾਉਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਰਲ ਮਿਲ ਕੇ ਕਿ ਮੁਹੱਲੇ ਦਾ ਇੱਕ ਵੱਡਾ ਉਪਰਾਲਾ ਕੀਤਾ ਜਾਵੇ, ਇਹ ਤੀਆਂ ਦਾ ਤਿਉਹਾਰ ਜਿਹੜਾ ਵੱਡੇ ਪੱਧਰ ਤੇ ਮਨਾਇਆ ਜਾਵੇ ਔਰ ਇਸ ਰੰਗਲੇ ਪ- ਪੰਜਾਬ ਦੀ ਰਵਾਇਤ ਨੂੰ ਆਪਾਂ ਕਾਇਮ ਕਰੀਏ ਔਰ ਸਾਡੇ ਉਸ ਪੰਜਾਬ ਨੂੰ ਮੁੜ ਲੀਹਾਂ ਤੇ ਲੈ ਕੇ ਆਈਏ। ਔਰ ਸਾਡੀਆਂ ਸਾਰੀਆਂ ਭੈਣਾਂ ਦਾ, ਸਾਰੀਆਂ ਮਾਤਾਵਾਂ ਦਾ, ਭਰਜਾਈਆਂ ਦਾ, ਬੱਚਿਆਂ ਦਾ ਸਪੈਸ਼ਲੀ ਬਹੁਤ ਬਹੁਤ ਧੰਨਵਾਦ। Thank you very much.
ਤੀਆਂ ਦਾ ਤਿਉਹਾਰ ਮਨਾਇਆ। ਅਸੀਂ ਸਭ ਨੇ ਬਹੁਤ ਇੰਜੋਏ ਕੀਤਾ। ਨੌਰਾ ਫੈਮਿਲੀ ਦਾ ਬਹੁਤ ਬਹੁਤ ਸਾਨੂੰ ਅੱਜ ਸਹਿਯੋਗ ਮਿਲਿਆ, ਇਸ ਲਈ ਅਸੀਂ ਉਹਨਾਂ ਨੂੰ thank you ਕਰਦੇ, ਉਹਨਾਂ ਨੇ ਸਾਨੂੰ ਬੁਲਾਇਆ ਤੇ ਬਹੁਤ ਵਧੀਆ ਸੀ ਇੱਥੇ ਪ੍ਰੋਗਰਾਮ, ਅਸੀਂ ਬਹੁਤ ਇੰਜੋਏ ਕੀਤਾ। Thank you.
ਸਾਰਿਆਂ ਨੂੰ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਜੀ, ਲੇਡੀਜ਼ ਨੂੰ ਸਪੈਸ਼ਲੀ, ਕਿਉਂਕਿ ਤੁਸੀਂ ਅੱਜ ਤੀਆਂ ਦਾ ਦਿਨ ਤੁਹਾਡਾ ਆ, ਅ, ਸਾਨੂੰ ਵਧਾਈਆਂ ਦੇਣ ਨੂੰ ਬੁਲਾਇਆ ਇੱਥੇ। ਬਾਕੀ ਰਿਐਲਿਟੀ ਦੇ ਵਿੱਚ ਬਹੁਤ ਅੱਛਾ ਲੱਗਾ ਕਿ ਸਾਰੇ ਪਰਿਵਾਰ, ਸਾਰੀਆਂ ਲੇਡੀਜ਼ ਨੇ ਮਿਲ ਕੇ ਜਿਹੜਾ ਅੱਜ ਫੰਕਸ਼ਨ ਨੂੰ ਅਰੇਂਜ ਕੀਤਾ ਹੈ ਨਾ, ਇਹ ਬਹੁਤ ਹੀ ਬਾਕਮਾਲ ਹੈ। ਇਹਨਾਂ ਨੇ ਸਾਰੀ ਡੈਕੋਰੇਸ਼ਨ ਖੁਦ ਕੀਤੀ, ਫੂਡ ਦੇ ਇੰਤਜ਼ਾਮ ਖੁਦ ਕੀਤੇ ਔਰ ਆਪਣੀ ਸਜਾਵਟ ਤੇ ਕੀਤੀ ਕੀਤੀ ਨਾਲ ਘਰ ਦੀ ਜਗ੍ਹਾ ਦੀ ਵੈਲਿਊ ਦੀ ਵੀ ਸ- ਸਜਾਵਟ ਕੀਤੀ ਹੈ। ਤੇ ਸੋ ਜਿਹੜਾ ਅੱਜ ਤੀਆਂ ਦਾ ਤਿਉਹਾਰ ਹੈ, ਇਹ ਬੜਾ ਪੰਜਾਬ ਦਾ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹੈ, ਕਿਉਂਕਿ ਸਾਰੀਆਂ ਲੇਡੀਜ਼ ਜਿਹੜੀਆਂ ਵਿਆਹ ਕੇ ਵੀ ਚਲ ਜਾਂਦੀਆਂ ਤੇ ਸਾਰੀਆਂ ਉੱਥੇ ਦੀਆਂ ਨੋਹਾਂ, ਸਾਰੇ ਇਕੱਠੇ ਹੋ ਕੇ ਲੇਡੀਜ਼ ਆਪਣਾ ਜਦੋਂ ਇੰਜੋਏ ਕਰਦੀਆਂ ਤੇ ਇਹ ਬਾ ਕਮਾਲ ਇੱਕ ਜਿਹੜੀ ਪਿਕਚਰ ਬਣਦੀ ਹੈ। ਤੇ ਅੱਜ ਸਾਰੀਆਂ ਲੇਡੀਜ਼ ਨੇ ਇੰਜੋਏ ਕੀਤਾ। ਅਸੀਂ ਸਾਰੇ ਜਾਣੇ ਆ ਨੌਰਾ ਪਰਿਵਾਰ ਵੱਲੋਂ ਤੇ ਆਪਣੇ ਸਾਰੇ ਮਹੱਲੇ ਵੱਲੋਂ ਸਭ ਨੂੰ, ਸਾਰੇ ਦੇਸ਼ ਵਿਦੇਸ਼ 'ਚ ਬੈਠੇ ਆਪਣੇ ਅਹ, ਜਿਹੜੇ ਵੈਲ ਵਿਸ਼ਰਸ ਆ, ਉਹਨਾਂ ਨੂੰ ਵੀ ਮੁਬਾਰਕਾਂ ਦਿੰਦੇ ਆ ਜੀ। ਧੰਨਵਾਦ ਜੀ ਤੁਹਾਡਾ।
ਹਾਂਜੀ, ਅੱਜ ਅਸੀਂ ਨਿਊ ਮਾਰਕੀਟ ਦੇ ਵਿੱਚ ਤੀਆਂ ਦਾ ਤਿਉਹਾਰ ਬਹੁਤ ਹੁੰਮ ਹੁਮਾ ਕੇ ਮਨਾਇਆ। ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਭਰਿਆ ਹੋਇਆ ਸੀਗਾ। ਤੀਆਂ ਬਹੁਤ ਸਾਡਾ ਸੱਭਿਆਚਾਰਕ ਇਤਿਹਾਸ ਦੇ ਨਾਲ ਜੁੜਿਆ ਹੋਇਆ ਸਾਡਾ ਤਿਉਹਾਰ ਆ। ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਬਹੁਤ ਉਤਸ਼ਾਹ ਹੁੰਦਾ ਸੀ ਕਿ ਪੇਕੇ ਘਰ ਦੇ ਵਿੱਚ ਆਉਣ ਤੇ ਆ ਕੇ ਤੀਆਂ ਦਾ ਤਿਉਹਾਰ ਮਨਾਉਣ, ਕਿ ਉਦੋਂ ਜਿਹੜੇ ਪੇਕੇ ਘਰ ਦੇ ਵਿੱਚ ਆਮ ਨਹੀਂ ਸੀ ਆਇਆ ਜਾਂਦਾ।
ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ
ਉਦੋਂ ਕੋਈ ਦਿਨ ਤਿਉਹਾਰ ਉਡੀਕਿਆ ਜਾਂਦਾ ਸੀ ਕਿ ਉਦੋਂ ਆ ਕੇ ਆਪਣੀਆਂ ਸਖੀਆਂ ਨੂੰ ਮਿਲਿਆ ਜਾਵੇ, ਮਾਵਾਂ ਨੂੰ ਮਿਲਿਆ ਜਾਵੇ।
ਇਸ ਵਾਰ ਮੈਂ ਫਸਟ ਟਾਈਮ
ਇਸ ਕਰਕੇ ਉਹ ਕੋਈ ਖਾਸ ਜਿਹੜਾ ਤਿਉਹਾਰ ਨੂੰ ਉਡੀਕਦੀਆਂ ਹੁੰਦੀਆਂ ਸੀ।
ਕੀਤਾ ਹੈ ਤੇ I
ਉਹਨਾਂ ਵਿੱਚੋਂ ਤੀਆਂ ਦਾ ਤਿਉਹਾਰ ਇੱਕ ਵਿਸ਼ੇਸ਼ ਤਿਉਹਾਰ ਹੁੰਦਾ ਸੀਗਾ।
family, ਇਹਨਾਂ ਨੇ ਇੰਨਾ ਜ਼ਿਆਦਾ
ਇਸ ਕਰਕੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀਗਾ। ਇਸ ਕਰਕੇ ਉਦੋਂ ਉਹਨਾਂ ਨੂੰ ਕੋਈ ਨਾ ਕੋਈ ਉੱਥੋਂ ਲੈਣ ਆਉਂਦਾ ਸੀਗਾ ਜਾਂ ਕੋਈ ਛੱਡਣ ਜਾਂਦਾ ਹੁੰਦਾ ਸੀਗਾ ਪੇਕੇ ਘਰ ਦੇ ਵਿੱਚ।
ਹਰੇਕ ਪਰਸਨ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ, ਵੱਡਿਆਂ ਤੋਂ ਲੈ ਕੇ ਛੋਟਿਆਂ ਦਾ ਮਾਣ ਕੀਤਾ ਤੇ ਬਹੁਤ ਜ਼ਿਆਦਾ ਵਧੀਆ ਸੀਗਾ।
ਇਸ ਕਰਕੇ ਤੀਆਂ ਬਹੁਤ ਹੁੰਮ ਹੁਮਾ ਕੇ ਬਹੁਤ ਸਾਡੇ ਜਾਣੀ ਕਿ ਕਲਚਰ ਦਾ ਇੱਕ ਹਿੱਸਾ ਮੰਨੀਆਂ ਜਾਂਦੀਆਂ ਆ, ਮਨਾਇਆ ਜਾਂਦਾ।
ਸਾਰਿਆਂ ਨੇ ਮੈਨੂੰ ਕਈ ਸਾਲ ਹੋ ਗਏ ਆਈ ਨੂੰ, ਬਟ ਇੰਨੇ ਸਾਰੇ ਸੋਹਣੇ ਸੋਹਣੇ ਜੋੜੇ ਦੇਖ ਕੇ ਬਹੁਤ ਵਧੀਆ ਲੱਗਾ, ਕਿਉਂਕਿ ਮੈਂ ਘਰ 'ਚ ਇਕੱਲੀ ਹਾਂ, ਇਸ ਲਈ ਬੱਚਿਆਂ ਨੂੰ ਬਹੁਤ ਵਧੀਆ ਲੱਗਦਾ ਹੈ ਤੇ ਰੀਚਾ ਦੀਦੀ ਕਰਕੇ ਅੱਜ ਸਾਰਾ ਪੋਸੀਬਲ ਹੋਇਆ, ਸੋ thank you.
ਹੁਣ ਅੱਗੇ ਤਾਂ ਜਿਹੜਾ ਤੀਆਂ ਆ, ਬਹੁਤ ਸਿੰਪਲ ਤਰੀਕੇ ਨਾਲ ਮਨਾਈਆਂ ਜਾਂਦੀਆਂ ਸੀ, ਘਰ ਤੋਂ ਬਾਹਰ ਪੀਂਘਾਂ ਪਾਈਆਂ ਜਾਂਦੀਆਂ ਸੀਗੀਆਂ। ਹੁਣ ਉਹ ਜਿਹੜਾ ਕਲਚਰ ਆ ਤਾਂ ਨਹੀਂ ਰਿਹਾ। ਹੁਣ ਸਾਰੇ ਇਕੱਠੇ ਹੋ ਕੇ ਜਿਹੜੀਆਂ ਤੀਆਂ ਆ ਘਰਾਂ ਦੇ ਵਿੱਚ ਮਨਾਉਂਦੇ ਆ। ਫਿਰ ਵੀ ਇਕੱਠੇ ਹੋਣ ਦਾ ਇੱਕ ਸਾਧਨ ਆ।
ਮੈਂ ਤੁਹਾਡੇ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ, ਕਾਫੀ ਟਾਈਮ ਤੋਂ ਮੈਂ ਸਾਰਾ ਕੁਝ ਦੇਖ ਰਹੀ ਸੀ, ਬਟ ਛੋਟੇ ਛੋਟੇ ਬੱਚੇ ਆ, ਮੇਰੀਆਂ ਭੈਣਾਂ ਆ, ਕਿਉਂਕਿ ਮੈਂ ਕਾਫੀ ਟਾਈਮ ਟੀਚਿੰਗ ਲਾਈਨ ਵਿੱਚ ਰਹੀ ਹਾਂ ਤੇ ਇਹ ਅੰਦਰ ਜਿਹੜਾ ਮੇਰਾ ਵਲਵਲਾ ਸੀਗਾ ਉਹ ਰੁਕ ਨਹੀਂ ਪਾਇਆ ਤੇ ਕੁਛ ਕੁ ਜਿਹੜੀਆਂ ਲਾਈਨਾਂ ਉਹ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੀ।
ਸਾਰੇ ਇਕੱਠੇ ਹੋ ਕੇ ਆਪਣਾ ਸੱਭਿਆਚਾਰ ਅਸੀਂ ਸੰਜੋ ਕੇ ਰੱਖਦੇ ਹਾਂ। ਇਹੀ ਬਹੁਤ ਜ਼ਿਆਦਾ ਸਾਡੇ, ਅਸੀਂ ਅੱਗੇ ਵੀ ਆਪਣੀ ਪੀੜ੍ਹੀ ਨੂੰ ਇਹ ਸਿਖਾਉਂਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਆਪਣਾ ਜਿਹੜਾ ਸੱਭਿਆਚਾਰ ਆ ਉਹ ਇੱਦਾਂ ਹੀ ਸੰਭਾਲ ਕੇ ਰੱਖਣ, ਇਕੱਠੇ ਹੋ ਕੇ ਇੱਦਾਂ ਹੀ ਆਪਣੇ ਤਿਉਹਾਰ ਆ, ਖੁਸ਼ੀਆਂ ਜਿਹੜੇ ਆ ਜਿਹੜੇ ਆ ਇੱਦਾਂ ਹੀ ਮਾਣਦੇ ਰਹਿਣ। ਜਿਹੜੇ ਤਿਉਹਾਰ ਆ ਇੱਦਾਂ ਹੀ ਖੁਸ਼ੀਆਂ ਖੇੜੇ ਵੰਡਦੇ ਰਹਿਣ, ਇੱਦਾਂ ਹੀ ਖੁਸ਼ੀਆਂ ਖੇੜੇ ਜਿਹੜੇ ਆ ਮਨਾਉਂਦੇ ਰਹਿਣ।
ਪਹਿਲੇ ਜ਼ਮਾਨੇ 'ਚ ਹੁੰਦਾ ਸੀ ਜਦੋਂ ਪਿੰਡਾਂ ਵਿੱਚ ਨਾ ਕੁੜੀਆਂ ਇਕੱਠੀਆਂ
ਧੰਨਵਾਦ ਜੀ।
ਅੱਜ ਨਿਊ ਮਾਰਕੀਟ ਗੁਰਾਇਆਂ ਦੇ ਵਿੱਚ ਅ, ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਬਣਾ ਮਨਾਇਆ ਗਿਆ। ਇਸ ਤਿਉਹਾਰ ਦੇ ਨਾਲ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਦੁਬਾਰਾ ਉਜਾਗਰ ਕੀਤਾ। ਇਸ ਤਿਉਹਾਰ ਦਾ ਸਾਡੇ ਪੁਰਾਣੇ ਸੱਭਿਆਚਾਰ ਨਾਲ ਪੁਰਾਣਾ ਸੰਬੰਧ ਹੋਣ ਕਰਕੇ ਇਹ ਹੁਣ ਵਿਰਸਾ ਅਲੋਪ ਹੁੰਦਾ ਜਾ ਰਿਹਾ, ਜਿਹਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਤੋਂ ਇਸ ਪ੍ਰੋਗਰਾਮ ਨੂੰ ਅਸੀਂ ਹੋਰ ਵੀ ਰੰਗਾ ਰੰਗ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਵਾਰ ਸਾਰਾ ਪ੍ਰੋਗਰਾਮ ਬਹੁਤ ਅੱਛਾ ਰਿਹਾ, ਇੰਜੋਏ ਕੀਤਾ। ਨੌਰਾ ਫੈਮਿਲੀ ਦਾ ਬਹੁਤ ਬਹੁਤ thank you ਸਾਡੇ ਵੱਲੋਂ।